ਮਾਨ ਸਾਹਿਬ ਨੇ ਕਹਾ ਕਿ 31 ਦਸੰਬਰ ਤੱਕ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰਾਂਗੇ ਅਫਸਰਾਂ ਦੀਆਂ ਸਖਤ ਡਿਊਟੀਆਂ ਲੱਗੀਆਂ ਇਹਨੂੰ ਖਤਮ ਕਰਦੇ ਵੀ ਟਾਈਮ ਲੱਗੂਗਾ ਜਿਹੜਾ ਬੜੀਆਂ ਡੂੰਘੀਆਂ ਔਰ ਖਤਮ ਕਰਕੇ ਛੱਡਾਂਗੇ ਤੁਸੀਂ ਕਹ ਬਦਾਓ ਇਹ ਜਿਹੜਾ ਰੋਡ ਇਹ ਇੱਥੋਂ ਸ਼ੁਰੂ ਹੋ ਕੇ 25 ਕਿਲੋਮੀਟਰ ਦੂਰ ਛਗਾਵਾ ਬੜੀਏ ਕੇ ਤੱਕ ਇਹ ਬਹੁਤ ਚਿਰ ਦਾ ਜਿਹੜਾ ਖਰਾਬ ਸੀਗਾ ਇਹ ਅੱਗੇ ਵੀ ਲੋਕਾਂ ਕੋਲ ਲੰਘਿਆ ਦੀ ਜਾਂਦਾ ਆਪਣਾ ਨਾਲੇ ਸ਼ਹਿਰ ਦੀ ਵੀ ਆਪਣੀ ਵੀ ਹੱਦਿਆ ਬਹੁਤ ਆਪਣੇ ਹੀ ਸਾਰੇ ਇਲਾਕਾ ਵੈਸਾ ਹੀ ਵੀ ਆਪਣਾ ਹੀ ਹਟਾ ਦੀ ਤੱਕ ਇਹ ਬਣਨੀ ਆ ਸੋ ਇਹਦਾ ਕੰਮ ਜਿਹੜਾ ਸ਼ੁਰੂ ਹੋ ਗਿਆ ਕਾਫੀ ਚਿਰ ਦੇ ਲੋਕਾਂ ਦੀ ਵੇਟ ਸੀਗੀ ਬੜਾ ਰਸਤੇ ਦੇ ਵਿੱਚ ਪ੍ਰੋਬਲਮ ਸੀਗੀ ਸ਼ਹਿਰ ਵਾਸੀ ਬੜਾ ਤੇਰੇ ਦੇ ਕਹਿੰਦੇ ਸੀਗੇ ਸੋ ਇਹ ਅੱਜ ਅਸੀਂ ਬਕਾਇਦਾ ਇਹਦਾ ਕੰਮ ਸ਼ੁਰੂ ਕਰਤਾ ਮੇਰੇ ਨਾਲ ਚੀਫ ਸਾਹਿਬ ਸਾਡੇ ਐਸ.ੀ. ਸਾਹਿਬ ਇੰਦਰਜੀਤ ਸਿੰਘ ਔੜੀ ਸਾਡੇ ਵਿਆਜ ਸ਼ਲਮਾ ਜੀ ਐਕਸੀਡੈਂਟ ਰੈਸਟਰੀਓ ਸਾਹਿਬ ਮੱਤਿਆ ਮੱਤੇ ਨੰਗਲ ਜੀ ਸਾਰੇ ਅਫਸਰ ਆਏ ਆ ਅੱਗੇ ਜਿਹੜਾ ਮਾਲ ਮਤਲਬ ਲੱਥ ਰਿਹਾ ਉਹਦੇ ਅਸੀਂ 3 ਮਹੀਨਿਆਂ ਦੇ ਵਿੱਚ 3 ਮਹੀਨਿਆਂ ਦੇ ਵਿੱਚ ਕੰਪਲੀਟ ਕਰ ਦਿਆਂਗੇ 3 ਮਹੀਨਿਆਂ ਦੇ ਵਿੱਚ ਬਹੁਤ ਵਧੀਆ ਰੋਡ ਜਿਹੜੀ ਆ ਇਹ ਬੰਦ ਰੋਡ ਬਣ ਜੂਗੀ ਜੋ ਵਾਦਾ ਅਜਨਾਲੇ ਦੇ ਲੋਕਾਂ ਦਾ ਕੀਤਾ ਸੀਗਾ ਲੈਕਚਰ ਤੋਂ ਪਹਿਲਾਂ ਕਿ ਚਾਰ ਸ਼ਵੇਰੇ ਅਜਨਾਲੇ ਦੇ ਜਿਹੜੀਆਂ ਛੜਕਾਂ ਇਹ ਬੰਦ ਬਣਾਵਾਂਗੇ ਦੇਲਾ ਰੋਡ ਵੀ ਠੀਕ ਹੋ ਗਈ ਆ ਫਤੇਗੜ ਚੂੜੀਆਂ ਰੋਡ ਵੀ ਠੀਕ ਹੋ ਗਈ ਆ ਤੇ ਇਹ ਰਹਿ ਗਈ ਸੀਗੀ ਇਹ ਵੀ ਅੱਜ ਸ਼ੁਰੂ ਹੋ ਗਈ ਅਗਲੇ 3 ਮਹੀਨਿਆਂ ਦੇ ਵਿੱਚ ਇਹ ਬੰਦ ਜਿਹੜੀ ਬਣ ਜੂਗੀ ਮੇਰੀ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਸੜਕ ਬਣਾਉਂਦੇ ਆ ਥੋੜੀ ਜੀ ਪ੍ਰੋਬਲਮ ਆਊਗੀ ਵਿਗਨ ਪਊਗਾ ਆਵਾਜ਼ਾਈ ਦੇ ਵਿੱਚ ਕਈ ਕੁਝ ਹੋਊਗਾ ਪਰ ਸਾਰਿਆਂ ਨੇ ਸਹਿਯੋਗ ਕਰਨਾ ਔਰ ਖਿਆਲ ਰੱਖਣਾ ਕਿ ਚੰਗਾ ਕੰਮ ਹੋਵੇ ਜਿੱਦਾਂ ਉਹਨਾਂ ਛੜਕਾਂ ਦਾ ਹੋਇਆ ਜਦੋਂ ਉਧਰ ਸੜਕਾਂ ਵਧੀਆ ਬਣੀਆਂ ਇਦਾਂ ਦੀਆਂ ਆਪਾਂ ਇੱਧਰ ਬਣਾਉਣੀਆਂ ਜਿੱਥੇ ਕਿਤੇ ਨਾਲ ਦੂਲਾ ਬਣਨਾ ਆਪ ਸਾਇਦਨ ਸਹਿਯੋਗ ਕਰਨਾ ਚਾਹੀਦਾ ਸੋ ਜਿਹੜਾ ਅਸੀਂ ਵਾਅਦਾ ਕੀਤਾ ਸੀ ਵੋਟਾਂ ਲੈਣ ਲਈ ਉਹ ਵਾਦੇ ਅਸੀਂ ਜੜਿਆ ਉਹ ਪੂਰੇ ਕਰਦੇ ਅਜੇ ਨਾਲੇ ਸ਼ਹਿਰ ਵਿੱਚ ਕੰਮ ਰਹਿਦਾ ਕੁਝ ਉਹ ਵੀ ਕੰਮ ਜਿਹੜਾ ਜਲਦੀ 9 ਕਰੋੜ ਰੁਪਈਆ ਜਿਹੜਾ ਮੇਰੇ ਖਿਆਲ ਅਗਲੇ ਵੀਕਸ ਆਜੂਗਾ ਕੋਟ ਲੱਗਿਆ ਸੀਗਾ ਉਹ ਲੱਗ ਗਿਆ ਤਾਂ ਸ਼ਾਇਦ ਦਾ ਕੰਮ ਵੀ ਜਿਹੜਾ ਪੂਰਾ ਹੋ ਜਾਊਗਾ ਇਸ ਕਰਕੇ ਅੱਜ ਜਿਹੜਾ ਅਸੀਂ ਆਏ ਵੱਛਾ ਕਿੰਨੇ ਦਿਹਾਕੇ ਬਾਅਦ ਜਿਹੜਾ ਇਹ ਬਣੂ ਜਾ ਰਹੀ ਹੈ ਲੋਕਾਂ ਦੀ ਬੜੀ ਖੁਆਇਸ਼ ਸੀ ਕਿਉਂਕਿ ਰੋਜ਼ ਜਿਹੜੇ ਖਾਪੜਾ ਸਾਹਮਣੇ ਹੁੰਦੇ ਕੋਈ ਨਾ ਕੋਈ ਜਿਹੜਾ ਇਹ ਖਾਸ ਤੌਰ ਤੇ ਰਿਆੜ ਲਾ ਕੇ ਜਿਹੜਾ ਬਹੁਤ ਜਨਾ ਬੁਰਾ ਆ ਰਿਹਾ ਲੋਕ ਦੇਖਦੇ ਸੀਗੇ ਦੇਖੋ ਮੈਨੂੰ ਤਾਂ ਜੋ ਪਤਾ ਕਿ 25 ਸਾਲ ਹੋ ਗਏ ਆ ਤੁਸੀਂ ਵੀ ਇੱਥੇ ਰਹਿੰਦੇ ਹੋ 25 ਸਾਲ ਚ ਪਹਿਲੀਆਂ ਸਰਕਾਰਾਂ ਨੇ ਕਾਂਗਰਸ ਅਕਾਲੀਆਂ ਨੇ ਨਾ ਛੜਕਾਲ ਧਿਆਨ ਦਿੱਤਾ ਨਾ ਕੋਈ ਦੂਜਾ ਸਰਕਾਰੀ ਹਸਪਤਾਲਾਂ ਨਾਲ ਸਰਕਾਰੀ ਸਕੂਲਾਂ ਨਾਲ ਕਿਤੇ ਕੋ ਧਿਆਨ ਨਹੀਂ ਦਿੱਤਾ 25 ਸਾਲਾਂ ਬਾਅਦ ਇਹ ਨਾਲ ਦੀਆਂ ਛੜਕਾਂ ਦੀ ਸੁਣੀਗੀ ਔਰ ਤੁਸੀਂ ਦੇਖਿਓ ਜਿੱਦਾਂ ਇਦੋਂ ਲੋਕ ਆਉਂਦੇ ਆ ਇਦੋਂ ਆਉਂਦੇ ਆ ਇਹ ਵੀ ਜਿੱਦਾਂ ਸੜਕ ਕੰਪਲੀਟ ਹੋ ਗਈ ਉਹਦਾ ਜਿੰਨੇ ਐਕਸੀਡੈਂਟ ਇਹ ਸੜਕ ਤੇ ਹੋਏ ਕਈ ਲੋਕਾਂ ਵਿਚਾਰਿਆਂ ਦੀ ਮੌਤਾਂ ਹੋ ਗਈਆਂ ਮੈਂ ਖੁਦ ਅਫਸੋਸ ਕਰਨ ਜਾਂਦਾ ਰਹਾਂ ਪਰ ਕਿਹਦੇ ਕੰਨਾ ਤੇ ਜੂ ਨਹੀਂ ਸੜਕੀ ਹੁਣ ਜਦੋਂ ਸਰਕਾਰ ਆਪਣੀ ਆਈ ਆ ਮਾਨ ਸਾਹਿਬ ਨੇ ਕਹਿ ਕੇ ਸਾਡੇ ਮਤਲਬ ਜਿਹੜੇ ਪੀਡਬਲ ਡੀ ਦੇ ਮੰਤਰੀ ਆ ਉਹਨਾਂ ਨੂੰ ਵੀ ਕਹਿ ਕੇ ਰਿਤਗੋ ਸਾਹਿਬ ਨੂੰ ਇਹ ਪ੍ਰੋਜੈਕਟ ਜਿਹੜਾ ਹੁਣ ਆਪਾਂ ਸ਼ੁਰੂ ਕਰਾ ਰਹੇ ਆ ਸਭ ਤੋਂ ਮੇਰਾ ਅੰਦਾਜ਼ਾ ਹੈ ਕਿ 25 ਸਾਲ ਹੋ ਗਏ ਲੋਕਾਂ ਨੂੰ ਇਹ ਮੰਗ ਕਰਦੇ ਜਲੰਧਰ ਜਿਹੜੀ ਇਸ ਵੇਲੇ ਜਿੱਤ ਹੋਈ ਆ ਮੰਤਰੀ ਸਾਹਿਬ ਕਹਿੰਦੇ ਕਿ ਜਿੱਤ ਦਾ ਜਸ਼ਨ ਪੂਰਾ ਨਹੀਂ ਮਨਾ ਕੇ ਆਏ ਵਿੱਚੋਂ ਛੱਡ ਕੇ ਕੰਮ ਕਰਾਉਣ ਪਹਿਲਾਂ ਆ ਕੇ ਕਿਉਂਕਿ ਕੰਮ ਕੰਮ ਨੂੰ ਦੱਸ ਨਹੀਂ ਨਹੀਂ ਮਿੰਦੂ ਮਤਲਬ ਇਹਦੇ ਕੰਮ ਨਾਲ ਪਿਆਰ ਆ ਅਜ ਨਾਲੇ ਦੇ ਲੋਕਾਂ ਨਾਲ ਪਿਆਰ ਆ ਉਹ ਵੀ ਖੁਸ਼ੀ ਆ ਸਾਡਾ ਜਸ਼ਨ ਨਹੀਂ ਅਮਸਾ ਦਫਤਰ ਦੇ ਵਿੱਚ ਕਰਕੇ ਆਏ ਪਰ ਮੈਂ ਮਤਲਬ ਜਿਹੜਾ ਪਹਿਲ ਮੇਦੀ ਜਿਹੜੀ ਆ ਇਹ ਮੇਦੀ ਜਿਹੜੀ ਇਹ ਇੱਕ ਕਰਮ ਭੂਮੀ ਆ ਜ ਨਾਲਾ ਜਿਹੜਾ ਉਹਦੇ ਇੱਥੋਂ ਕਦੇ ਵੀ ਇੱਥੋਂ ਦੇ ਲੋਕਾਂ ਨੂੰ ਅਦੋਰ ਨਹੀਂ ਕੀਤਾ ਜਾ ਸਕਦਾ ਮੇਰੇ ਲਈ ਕੰਮ ਜੁੰਦੀ ਹੈ ਕਿ ਪਹਿਲਾਂ ਮੈਂ ਆਪਣੀਆਂ ਛੜਕਾ ਬੜਾਵਾਂ ਆਪਣੇ ਲੋਕਾਂ ਦੇ ਲੋਕ ਕਹਿਣ ਕਿ ਜਿਹੜੀਆਂ ਵੋਟਾਂ ਪਾਈਆਂ ਸਹੀ ਥਾਂ ਤੇ ਪਾਈਆਂ ਅਜਨਾਲੇ ਦੀ ਜਿਹੜੀ ਜਲੰਧਰ ਦੀ ਜਿੱਤ ਹੈ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਜਿਹੜਾ 2.5 ਸਾਲ ਦੀਆਂ ਪੰਜਾਬ ਦੇ ਵਿਕਾਸਪੱਖੀ ਨੀਤੀਆਂ ਉਹਨਾਂ ਦੇ ਉੱਤੇ ਇੱਕ ਮੋਰ ਹੈ ਜਿਹੜੇ ਆਪਾਂ ਕੰਮ ਕੀਤੇ ਸੀਗੇ ਉਨਰ ਇੱਕ ਬੜੀ ਵੱਡੀ ਲੋਕਾਂ ਦੇ ਮੋੜ ਲਾਇਆ ਦੀ ਇੱਕ ਪਾਰਟੀ ਜਿਹਦਰ ਇੱਕ ਪਾਰਟੀ ਕਹਿੰਦੇ ਕਿ ਢੋਲ ਵੀ ਲੈ ਕੇ ਆਈ ਆਂਦੇ ਵੀ ਆਡੀ ਜਿੱਤ ਪੱਕੀ ਸਵੇਰੇ ਪਰ ਬਾਅਦ ਚ ਵੇਖਦਾ ਨਹੀਂ ਚਲੇ ਗਏ ਵਾਪਸ ਉਹ ਢੋਲ ਲੈ ਕੇ ਪ੍ਰਤਾਪ ਬਾਜਵਾ ਜੀ ਲੈ ਕੇ ਲੋਕਾਂ ਨੂੰ ਉਹ ਲੈ ਕੇ ਆਏ ਸੀ ਕਾਂਗਰਸੀ ਉਹ ਪਤਾ ਬਾਜਵਾ ਨੂੰ ਛੱਡਣ ਗਏ ਆ ਕਿਉਂਕਿ ਬਾਜਵਾ ਕਹਿੰਦਾ ਸੀਗਾ ਕਿ ਜੀ ਇਹ ਇਲੈਕਸ਼ਨ ਹਾਰ ਜਾਣੀ ਆ ਤੇ ਜਨਦਰ ਵੈਸਟ ਦੇ ਲੋਕਾਂ ਨੇ ਮਤਲਬ ਜਿਹੜਾ ਮਾਨ ਸਾਹਿਬ ਨੂੰ ਚੁੱਕ ਕੇ ਸਤੋਅ ਛੱਡ ਆਉਣਾ ਤੇ ਅੱਜ ਉਹ ਕਾਂਗਰਸੀ ਗਏ ਹੋਣ ਪ੍ਰਤਾਪ ਬਾਜਵਾ ਨੂੰ ਲੈਣ ਕੰਧਵਾਂ ਦੀ ਸ਼ਮ ਵਿੱਚ ਮੈਂ ਕਹਿਆ ਇਹਨੂੰ ਛੱਡੋ ਜਿੰਨਾ ਉਹ ਝੂਠ ਬੋਲਦਾ ਜਿੰਨਾ ਉਹ ਗੱਪਾਂ ਲਾਉਂਦਾ ਉਹ ਢੋਲ ਜਿਹੜਾ ਅੱਗੇ-ਅੱਗੇ ਵਜਦਾ ਜਾਂਦਾ ਤੇ ਕੰਧਵਾਂ ਦੀ ਸ਼ਮ ਤੋਂ ਜਾਣਦੇ ਆ ਪ੍ਰਤਾਪ ਆਜਵਾ ਜੀ ਹਾਂ ਮੰਨਦੀ ਸਾਬ ਪੌਣਵੜੀਆਂ ਇਲੈਕਸ਼ਨਾਂ ਦੇ ਰਿਜ਼ਲਟ ਦੇਖਣ ਨੂੰ ਮਿਲੇਗਾ ਬਿਲਕੁਲ ਅਗਲੀਆਂ ਅਗਲੀਆਂ ਇਲੈਕਸ਼ਨਾਂ ਵੀ ਔਰ 27 ਦੀ ਇਲੈਕਸ਼ਨ ਵੀ ਆ ਚਾਰਜ ਜਿਹੜੀਆਂ ਹੋਣੀਆਂ ਹੁਣ ਜਿਮਰੀ ਚੋਣਾਂ ਜਲਦੀ ਆ ਜਾਣਗੇ ਪਤਾ ਨਹੀਂ ਚੋਣ ਕਮਿਸ਼ਨ ਕਦੋਂ ਉਹ ਵੀ ਜਿੱਤਾਂਗੇ 27 ਦੇ ਵਿੱਚ ਮਾਨ ਸਾਹਿਬ ਦੀ ਗਵਾਹੀ ਦੇ ਵਿੱਚ ਸਦਾ ਜਿਹੜੇ ਲੋਕ ਐਵੇਂ ਭਗਵੰਤ ਮਾਨ ਦੇ ਖਿਲਾਫ ਬੋਲੀ ਜਾਂਦੇ ਸੀ ਉਹਨਾਂ ਦੇ ਮੂੰਹ ਦੇ ਉੱਤੇ ਇੱਕ ਕਰਾਦਾ ਥੱਪੜ ਆ ਵੀ ਲੋਕਾਂ ਦਾ ਚੁਣਿਆ 7 ਏਕੜਾਂ ਦਾ ਗਰੀਬ ਦਾ ਮੁੰਡਾ ਮੁੱਕਣ ਦੀ ਆ ਸਮਝਦਕ ਦੀ ਗੱਲ ਉਹਨਾਂ ਨੂੰ ਹੋਲ ਪਤਾ ਲੱਗ ਗਿਆ ਕਿ ਦੁਨੀਆ ਕਿੱਥੇ ਆ 27 ਦੇ ਵਿੱਚ ਵੀ ਦੁਬਾਰਾ ਸਰਕਾਰ ਜਿਹੜੀ ਆ ਭਗਵੰਤ ਮਾਨ ਜੀ ਦੀ ਅਗਵਾਈ ਚ ਬਣੂਗੀ ਤੁਸੀਂ ਦੇਖੋ ਕੀ ਬੜਦਾ ਤੁਸੀਂ ਵੀ ਇੱਥੇ ਬਹਿ ਵੀ ਇੱਥੇ ਤੋਂ ਮੰਤਰੀ ਸਾਹਿਬ ਨਸ਼ਿਆਂ ਦੇ ਮੁੱਦੇ ਤੇ ਸਰਕਾਰ ਦਾ ਸਟੈਂਡ ਸਪਸ਼ਟ ਹੈ ਕਿ ਨਹੀਂ ਚੱਲਣ ਦੇ ਆਗੇ ਨਾ ਨਾ ਬਿਲਕੁਲ ਅਮਰਪਾਲ ਸਿੰਘ ਦੇ ਭਰਾ ਨੂੰ ਪਤਾ ਲੱਗਾ ਪੜਿਆ ਕਿ ਉਹਦੇ ਬਾਰੇ ਕੀ ਕਿਹਾ ਨਹੀਂ ਮੀਨੂ ਦੇਖੋ ਉਹ ਤਾਂ ਮੈਂ ਵੀ ਤੁਹਾਡੇ ਨੂੰ ਖਵਾਦਾ ਨਸ਼ਾ ਤੇ ਵੇਖੋ ਜੀ ਕੋਈ ਵੀ ਕਰਦਾ ਉਹ ਕੋਈ ਕੇ ਵਿਸ਼ੇਸ਼ ਬੰਦੇ ਦੀ ਗੱਲ ਨਹੀਂ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਹਾਂ ਮਾਨ ਸਾਹਿਬ ਨੇ ਕਿਹਾ ਕਿ 31 ਦਸੰਬਰ ਤੱਕ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰਾਂਗੇ ਅਫਸਰਾਂ ਦੀਆਂ ਸਖਤ ਡਿਊਟੀਆਂ ਲੱਗੀਆਂ ਕੋਈ ਚੀਜ਼ਾਂ ਮੈਂ ਬੋਲ ਨਹੀਂ ਸਕਦਾ ਉਹ ਵੀ ਅਗਲੇ ਦਿਨ ਤੁਹਾਨੂੰ ਪਤਾ ਲੱਗੂਗਾ ਉਹ ਵੀ ਹੋਣਗੀਆਂ ਅਸੀਂ ਵਾਦਾ ਕੀਤਾ ਪੰਜਾਬ ਦੇ ਲੋਕਾਂ ਦਾ ਵੀ ਨਸ਼ਾ ਖਤਮ ਕਰਾਂਗੇ ਪਰ ਇਹ ਵੀ ਸੋਚਣਾ ਕੋਈ ਵੀ ਹੋਵੇ ਇਹ ਵੀ ਨਾਲ ਸੋਚਣਾ ਮੂਵੀ ਨਸ਼ਾ ਪਿਛਲੇ 20-25 ਸਾਲ ਤੋਂ ਆਇਆ ਇਹ ਨੂੰ ਖਤਮ ਕਰਦੇ ਆ ਵੀ ਟਾਈਮ ਲੱਗੂਗਾ ਇਹਦੀ ਜਿਹੜਾ ਬੜੀਆਂ ਡੂੰਘੀਆਂ ਔਰ ਖਤਮ ਕਰਕੇ ਛੱਡਾਂਗੇ ਤੁਸੀਂ ਕਹ ਬਤਾਓ